ਵਰਕਰ ਸਾਹਿਬਾਨ ਜੀ ਨੂੰ ਜਿਤਾ ਕੇ ਭੇਜਿਆ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਹੈਗਾ ਕਿ ਮੈਂ ਕਿੰਨਾ ਨਾਲ ਤੁਹਾਡਾ ਧੰਨਵਾਦ ਕਰਾਂ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਤੇ ਮਾਲਕ ਤੁਸੀਂ ਹੋ ਡੈਮੋਕ੍ਰੇਸੀ 'ਚ। ਜਿਹੜੇ ਕਹਿੰਦੇ ਸੀ ਕਿ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਕੱਲ ਫਿਰ ਦੋ ਕੁ ਵਜੇ ਤੱਕ ਉਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਕੀ ਕੀ ਕਰ ਸਕਦੇ ਹਾਂ ਜਾਂ ਅਸੀਂ ਕੀ ਨਹੀਂ ਕਰ ਸਕਦੇ। ਦੋ ਪਾਰਟੀਆਂ, ਇੱਕ ਅਠਾਰਾਂ ਸੌ ਪਚਾਸੀ ਚ ਬਣੀ ਸੀ ਕਾਂਗਰਸ, ਇੱਕ ਉੱਨੀ ਕਾਂਗਰਸ, ਇੱਕ ਉੱਨੀ ਸੌ ਵੀਹ ਚ ਬਣੀ ਸੀ akalidal. ਉੱਨੀ ਸੌ ਵੀਹ ਵਾਲਿਆਂ ਦੀ ਤਾਂ ਜ਼ਮਾਨਤ ਹੀ ਜ਼ਬਤ ਹੋ ਗਈ। ਅੱਠ ਹਜ਼ਾਰ ਵੋਟ ਪਈ ਹੈ ਜੀ, ਛੇ ਸੱਤ ਪਰਸੈਂਟ। ਹੁਣ ਤਾਂ ਲੋਕ ਇਹ ਵੀ ਕਹਿਣ ਲੱਗ ਗਏ, ਯਾਰ ਇਹਨਾਂ ਨੂੰ ਕੋਈ ਹੋਰ ਕੰਮ ਕਰ ਲੈਣਾ ਚਾਹੀਦਾ, ਕਹਿਣ ਲੱਗ ਗਏ ਯਾਰ ਇਹਨਾਂ ਨੂੰ ਕੋਈ ਹੋਰ ਕੰਮ ਕਰ ਲੈਣਾ ਚਾਹੀਦਾ, ਵੋਟਾਂ 'ਚ ਖੜੇ ਨਹੀਂ ਹੋਣਾ ਚਾਹੀਦਾ ਇਹਨਾਂ ਨੂੰ। ਐਂ ਕਹਿੰਦੇ ਆ, ਮੈਨੂੰ ਦੋ ਤਿੰਨ ਨੇ ਕਿਹਾ, ਕਹਿੰਦੇ ਯਾਰ ਇਹਨਾਂ ਨੂੰ ਨਹੀਂ, ਕਾਹਨੂੰ ਪੰਗਾ ਲੈਣਾ ਐਵੇਂ। ਸੋ ਗਿਆਰਾਂ ਬਾਰਾਂ ਹਜ਼ਾਰ ਦੀ ਲੀਡ ਤੇ ਹੰਕਾਰ, ਗੁੱਸਾ ਜਿਹੜਾ ਉਹਨਾਂ ਦੇ ਵਿੱਚ ਸੀ, ਉਹ ਸਾਰਾ ਲੋਕਾਂ ਨੇ ਠੀਕ ਕਰਤਾ, ਕਿਉਂਕਿ ਲੋਕ ਧੌਣਾਂ ਚੋਂ ਸਰੀਏ ਕੱਢ ਦਿੰਦੇ ਆ ਜੀ। ਜੇ ਕੋਈ ਆਪਣੇ ਆਪ ਨੂੰ ਸਮਝਦਾ ਹੋਵੇ ਕਿ ਮੈਂ ਪਤਾ ਨਹੀਂ ਕੀ ਆ, ਲੋਕ ਕੱਢ ਦਿੰਦੇ ਆ ਸਰੀਏ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਇਸ ਗੱਲ ਦਾ। ਔਰ ਸਭ ਤੋਂ ਔਰ ਸਭ ਤੋਂ ਹੋਰ ਖੁਸ਼ਖਬਰੀ ਦੀ ਗੱਲ, ਗੁਜਰਾਤ ਚੋਂ ਵੀ ਜਿੱਤ ਗਏ ਪੰਦਰਾਂ। ਤੁਸੀਂ ਕੰਮ ਕੀਤਾ, ਤੁਸੀਂ ਕੰਮ ਕੀਤਾ, ਤੁਸੀਂ ਦਿਨ ਰਾਤ ਮਿਹਨਤ ਕੀਤੀ ਹੈ, ਡੋਰ ਟੂ ਡੋਰ ਗਏ ਹੋ, ਤੁਸੀਂ ਪੋਸਟਰ ਲਾਏ ਨੇ, ਤੇ ਤੁਹਾਡੇ ਹੀ ਅੱਗੇ ਫਿਊਚਰ ਵੀ ਤੁਹਾਡੇ ਹੀ ਹੈ, ਤੁਹਾਡੇ ਹੀ ਨੰਬਰ ਲੱਗਣਗੇ ਅੱਗੇ।
ਲੁਧਿਆਣਾ ਵੈਸਟ ਵਿੱਚ ਪਹੁੰਚ ਚੁੱਕੇ ਨੇ।
ਮੈਂ ਇਹੀ ਗੱਲ ਕਹਿਣਾ ਚਾਹੂੰਗਾ ਕਿ ਬਿਲਕੁਲ ਫਿਕਰ ਨਹੀਂ ਕਰਨਾ, ਇਮਾਨਦਾਰੀ ਨਾਲ ਕੰਮ ਕਰੀ ਚੱਲੋ। ਲੋਕਾਂ ਨੂੰ ਸਭ ਪਤਾ, ਲੋਕ ਸਭ ਕੁਝ ਦੇਖੀ ਜਾਂਦੇ ਆ ਵੀ ਕੌਣ ਕਿੰਨੇ ਕੁ ਪਾਣੀ 'ਚ ਹੈ, ਕੌਣ ਕੀ ਕਰਦਾ। ਲੋਕ ਜਦੋਂ ਫੈਸਲਾ ਕਰਦੇ ਨੇ, ਇਹਦੇ ਬਾਰੇ ਪਤਾ ਨਹੀਂ ਕੀਤਾ ਜਾ ਸਕਦਾ ਕਦੋਂ ਕੁ ਫੈਸਲਾ ਕਰਦੇ ਨੇ। ਆਪਾਂ ਨੂੰ ਇਹ ਪਤਾ ਨਹੀਂ ਸੀ ਕਿ ਇੰਨੀ ਵੱਡੇ ਮਾਰਜਨ ਤੇ, ਪਰ ਲੋਕਾਂ ਨੇ ਪਹਿਲਾਂ ਹੀ ਮਨ ਬਣਾ ਰੱਖਿਆ ਸੀ। ਸੋ ਇਹ ਤਾਂ ਪਬਲਿਕ ਹੈ, ਸਭ ਜਾਣਤੀ ਹੈ। ये पब्लिक है, सब जानती है, कौन है सच्चा कौन है झूठा सब पहचानती है। ये पब्लिक है, सब जानती है। ਸੋ ਇਸ ਕਰਕੇ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਇੱਥੇ ਹੀ ਰਵਾਂਗੇ, ਐਂ ਰਵਾਂਗੇ। ਔਰ ਜਿੰਨੀ ਵਾਰੀ ਆਪਾਂ ਹੁਣ ਕੋਈ ਆਪਾਂ ਨੂੰ ਕੋਈ ਚੁਣੌਤੀ ਦਾ ਸਾਹਮਣਾ ਕਰਨਾ ਪਿਆ, ਆਪਾਂ ਦੁੱਗਣੇ ਤਿੱਗਣੇ ਹੋ ਕੇ ਨਿਕਲੇ ਆ। ਬੜੀਆਂ ਅਫਵਾਹਾਂ ਫੈਲਾਉਂਦੇ ਆ, ਪਤਾ ਨਹੀਂ ਆਹ ਹੋ ਜੂ, ਉਹ ਹੋ ਜੂ, ਕੁਛ ਨਹੀਂ ਹੁੰਦਾ। ਤੁਸੀਂ ਧਰਤੀ ਤੇ ਰਹੋ ਬਸ, ਬਾਕੀ ਤੁਹਾਨੂੰ ਪਤਾ ਹੀ ਆ, ਇਧਰੋਂ ਉਧਰੋਂ ਲਿਖਣ ਨੂੰ ਤਾਂ ਪਤਾ ਨਹੀਂ ਕੀ ਕੀ ਲਿਖ ਦਿੰਦੇ ਨੇ। ਅੱਜ ਉਹੀ ਵਧਾਈਆਂ ਦੇਈ ਜਾਂਦੇ ਨੇ, ਬੱਲੇ ਸ਼ੇਰਾ, ਕਮਾਲ ਕਰਤੀ ਫਲਾਨਾ। ਕੱਲ ਮੈਨੂੰ ਗਾਲਾਂ ਕੱਢੀ ਜਾਂਦੇ ਸੀ ਉਹੀ, ਠੀਕ ਹੈ ਨਾ? ਸੋ ਜਿਉਂਦੇ ਵਸਦੇ ਰਹੋ। Thank you ਭੈਣੇ। ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਪੰਜਾਬ ਏਦਾਂ ਹੀ ਘੁੱਗ ਵਸਦਾ ਰਹੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਸਾਨੂੰ ਕੈਲੀਫੋਰਨੀਆ ਲੰਡਨ ਬਣਾਉਣ ਦੀ ਲੋੜ ਨਹੀਂ, ਸਾਨੂੰ ਤਾਂ ਸਾਡਾ ਪੰਜਾਬ ਹੀ ਲੱਭ ਜੇ, ਉਹੀ ਬਹੁਤ ਆ। ਸੋ ਇੱਕ ਵਾਰੀ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ, ਇਨਕਲਾਬ। ਯਾਰ ਇੱਥੇ ਹੀ ਕਿਤੇ ਜੇ ਹੋਊ, ਇੱਥੇ ਥੋੜਾ ਜਿਹਾ ਉਹਨੂੰ ਤਾਂ ਪਤਾ ਲੱਗੇ ਵੀ ਆਹ ਕੀ ਹੋਈ ਜਾਂਦਾ, ਥੋੜੀ ਜਿਹੀ ਤੁੜਤੜੀ ਤਾਂ ਛਿੜੇ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਆਰਾਮ ਨਾਲ ਚੱਲਣਾ, ਆਰਾਮ ਨਾਲ ਜਾਣਾ। ਇੱਕ ਮੈਂ ਹੋਰ ਬੇਨਤੀ ਕਰਦਾ, ਕਿਸੇ ਨਾਲ ਲੜਨਾ ਨਹੀਂ। ਕੱਲ ਨੂੰ ਕੋਈ ਸੋਸ਼ਲ ਮੀਡੀਆ ਤੇ ਕਿਸੇ ਦਾ ਜਵਾਬ ਨਹੀਂ ਦੇਣਾ, ਐਵੇਂ ਸੋਸ਼ਲ ਮੀਡੀਆ ਤੇ ਕਮੈਂਟਾਂ 'ਚ ਨਾ ਲੜ ਪਿਓ। ਜੇ ਜੇ ਕੁਝ ਕੋਈ ਕਹੀ ਜਾਂਦਾ, ਕਹੀ ਜਾਣ ਦੋ, ਕਿਉਂਕਿ ਜਦੋਂ ਜਿਹੜਾ ਮਾੜਾ ਭਲਵਾਨ ਹੁੰਦਾ, ਜਦੋਂ ਹਾਰਦਾ ਹੁੰਦਾ, ਉਹ ਦੰਦੀਆਂ ਵੱਢਣ ਲੱਗ ਜਾਂਦਾ, ਕੰਨ ਤੇ ਦੰਦੀ ਵੱਢ ਲਈ ਕਦੇ ਕਿਤੇ ਨਾ। ਇਹ ਤਾਂ ਲੜਨ ਨੂੰ ਫਿਰਦੇ, ਆਪਾਂ ਕਿਉਂ ਲੜੀਏ ਵੀ? ਉਹਨੂੰ ਕਹੇ ਜੀ ਕੰਮ ਕਰਨਾ ਇਸ ਤਾਂ, ਅਸੀਂ ਤਾਂ ਜੋ ਕਰਨਾ ਇਸ ਤਾਂ ਭਾਈ ਲੋਕਾਂ ਵਾਸਤੇ ਕਰਨਾ। ਜਿੰਦਾਬਾਦ, ਬਹੁਤ ਬਹੁਤ ਮੁਬਾਰਕਾਂ ਮਨੀਸ਼ ਜੀ।
बहुत बहुत धन्यवाद भाई bhagwantmann जी को, सभी कार्यकर्ताओं को, सभी एमएलए, सभी मिनिस्टर, एमपीज, सबको बहुत बहुत बधाइयां। इंकलाब! कल आपने इंकलाब जिंदाबाद करके जी खुश कर दिया। मैं तो दिल्ली में बैठा था कल, मैं और अरविंद केजरीवाल जी साथ में बैठे थे, खूब दिल खुश हो गया। Sanjeevarora जी को भी बहुत बहुत बधाई, एक एक कार्यकर्ता को, और सबसे ज्यादा लुधियाना वेस्ट के लोगों को बहुत बहुत धन्यवाद, इतना मान, इतना प्यार, सम्मान देने के लिए। जोरदार तालियां एक बार लुधियाना वेस्ट के लोगों के लिए बजाइए। बहुत बहुत धन्यवाद, क्योंकि आपने आपने लुधियाना वेस्ट के चुनाव में केवल Sanjeevarora जी को नहीं जिताया, मान साहब की सरकार को ही आगे नहीं बढ़ाया, बल्कि केजरीवाल जी केजरीवाल जी ने जो ईमानदारी की राजनीति की शुरुआत देश में की है उसको जिताया है। जो गुंडई बदमाशी की राजनीति के खिलाफ, अहंकार की राजनीति के खिलाफ, शरीफ सज्जन लोगों को राजनीति में लाने के लिए केजरीवाल जी ने, मान साहब ने, सब लोगों ने जो मिशन चलाया, आज आप उस, उसको जिताया है। इसलिए लुधियाना वेस्ट के लोगों का बहुत बहुत धन्यवाद। और इसलिए भी धन्यवाद, मैं जब चुनाव प्रचार में घूमता था तो कई पत्रकार मुझसे पूछते थे, मनीष जी ये सेमीफाइनल है? तो मैं कहना चाहता हूं सेमीफाइनल तो जीत लिया, अब फाइनल की बारी है, सेमीफाइनल। और आप देखो दो हज़ार बाईस में दो हज़ार बाईस में जब पूरे पंजाब में आंधी चल रही थी आम आदमी पार्टी की, तब जितने वोटों से लुधियाना वेस्ट की सीट जीती थी उससे दोगुने मार्जिन से आपने लुधियाना वेस्ट की सीट जीती है, दोगुने मार्जिन से। यानी कि दो हज़ार बाईस में आंधी आई थी। कल केजरीवाल जी ने कहा है कि दो हज़ार बाईस में आंधी आई थी, अभी सेमीफाइनल तूफान की स्पीड से जीता है और पंजाब में रॉकेट की स्पीड से काम होंगे और दो हज़ार सत्ताईस में तूफान की स्पीड से जीत आएगी। तूफान की तैयारी करो, तूफान की तरह से जीतने की तैयारी करो। लेकिन लेकिन सारे कार्यकर्ताओं को, एमएलए को, मिनिस्टर्स को, सबको मेरी रिक्वेस्ट है कि डेढ़ दो साल अभी पंजाब की जनता की इतनी सेवा करनी है। और जो लोग, जिन लोगों ने नशे का बीज पंजाब में बोया है उनको तो जनता ने उखाड़ दिया, नशे को उखाड़ने की जिम्मेदारी हमारी, आपकी, आम आदमी पार्टी की, हमारी सरकार की है। सबको मेहनत करनी है। पंजाब को नशा मुक्त बनाए बिना चैन नहीं लेंगे, सोएंगे नहीं, दिन रात एक करके करेंगे। करेंगे कि नहीं करेंगे? हाथ उठा के बताओ।
Punjab को नशा मुक्त बनाने के लिए केजरीवाल जी ने और मान साहब ने जो मिशन छेड़ रखा है, उसको ठंडा नहीं पड़ने देंगे, उसको फिर से शुरू करेंगे और गांव-गांव तक एक एक गांव को नशा मुक्त बनाएंगे। पंजाब के एक एक बच्चे को शानदार एजुकेशन दिलवाएंगे, इसके लिए सरकार बनाई थी। पंजाब के एक एक गांव में एक एक किसान को मान साहब की नीतियों का फायदा पहुंचाएंगे, इसके लिए सरकार बनाई थी। तो अब सरकार तो बन गई है, एमएलए साहब भी बन गए हैं, लुधियाना वेस्ट ने जिता के भेज दिया है। अब अगला बारी है हम सब लोगों की कि मिलके काम करेंगे और अब की बार फाइनल की तैयारी करेंगे। तैयार हैं? इंकलाब बोले सो निहाल। बहुत बहुत धन्यवाद।
ਹੁਣ ਮੈਂ ਬੇਨਤੀ ਕਰੂੰਗਾ ਸਾਡੇ ਚਾਲੂ ਕਰਾ ਦੇ, ਚਾਲੂ ਕਰਾ ਦੇ, ਮਾਨਯੋਗ ਅਰੋੜਾ ਸਾਹਿਬ।
ਹੈਲੋ, ਇਹ ਇਨਕਲਾਬ, ਆਮ ਆਦਮੀ ਪਾਰਟੀ। ਬਹੁਤ ਹੀ ਪਰਮ ਤੇ ਸਤਿਕਾਰਯੋਗ ਲੁਧਿਆਣਾ ਵੈਸਟ, ਲੁਧਿਆਣਾ ਔਰ ਸਮੁੱਚੇ ਪੰਜਾਬ ਦੇ ਵਿੱਚੋਂ ਪਹੁੰਚੇ ਮੇਰੇ ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਕਿ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹ ਸ਼ਾਨਦਾਰ ਜਿੱਤ ਹੈ ਜਿਹੜੀ ਉਹ ਦਰਜ ਕੀਤੀ ਹੈ। ਔਰ ਮਾਨ ਸਾਹਿਬ ਦੇ ਔਰ ਸਿਸੋਦੀਆ ਸਾਹਿਬ ਦੇ ਬੋਲਣ ਤੋਂ ਬਾਅਦ ਕੁਝ ਰਹਿ ਨਹੀਂ ਜਾਂਦਾ, ਹਾਥੀ ਦੀਆਂ ਪੈੜਾਂ ਸਾਰੀਆਂ ਪੈੜਾਂ ਆ ਜਾਂਦੀਆਂ ਨੇ। ਪਰ ਮੈਂ ਇੱਕੋ ਬੇਨਤੀ ਕਰੂੰਗਾ ਕਿ ਤੁਹਾਨੂੰ ਕਿ ਇੱਕ ਬੁਲੰਦ ਆਵਾਜ਼ ਦੇ ਵਿੱਚ, ਨਾਰੇ ਦੇ ਵਿੱਚ ਮਾਨ ਸਾਹਿਬ ਨੂੰ, ਸਿਸੋਦੀਆ ਸਾਹਿਬ ਨੂੰ ਔਰ ਸਾਰੇ ਅੱਜ ਆਪਾਂ ਤਹਈਆ ਕਰੀਏ ਕਿ ਆਹ ਡੇਢ ਸਾਲ ਘਰੇ ਟਿਕ ਕੇ ਨਹੀਂ ਬੈਠਣਾ। ਇਹ ਜਿਹੜੀ ਜਿੱਤ ਅੱਜ ਇੱਥੇ ਦਰਜ ਹੋਈ ਹੈ, ਮੈਂ ਸਮਝਦਾ ਕਿ ਇਕੱਲੇ ਇੱਥੇ ਹੀ ਨਹੀਂ, ਗੁਜਰਾਤ ਦੇ ਵਿੱਚ ਵੀ ਜਿਸ ਤਰੀਕੇ ਦਾ ਕਿੱਲ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੇ ਬੀਜੇਪੀ ਔਰ ਬਾਕੀ ਵਿਰੋਧੀਆਂ ਪਾਰਟੀਆਂ ਦੇ ਵਿੱਚ ਦੀ ਛਾਤੀ ਦੇ ਵਿੱਚ ਠੋਕਿਆ, ਇਹ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਕਾਇਮ ਕਰਤਾ। ਤੇ ਇਹੀ ਜੋ ਸੈਮੀਫਾਈਨਲ ਕੱਲ ਆਪਾਂ ਜਿੱਤਿਆ, ਦੋ ਹਜ਼ਾਰ ਸਤਾਈ ਦੇ ਵਿੱਚ ਦੋ ਹਜ਼ਾਰ ਬਾਈ ਨਾਲੋਂ ਵੀ ਵੱਡੇ ਰਿਕਾਰਡ ਦੇ ਉੱਪਰ ਆਪਾਂ ਜਿੱਤ ਦਰਜ ਕਰਨੀ ਹੈ, ਤਾਂ ਕਿ ਮੁੜ ਪੰਜਾਬ ਨੂੰ ਖੁਸ਼ਹਾਲ ਤੇ ਰੰਗਲਾ ਪੰਜਾਬ ਆਪਾਂ ਆਪਾਂ ਅਰਵਿੰਦ ਜੀ ਦੀ, ਮਾਨ ਸਾਹਿਬ ਦੀ, ਸਿਸੋਦੀਆ ਸਾਹਿਬ ਦੀ ਦੀਆਂ ਨੀਤੀਆਂ ਦੇ ਉੱਪਰ ਚੱਲਦੇ ਉੱਪਰ ਬਣਾ ਸਕੀਏ। ਸੋ ਸਭ ਦਾ ਬਹੁਤ ਬਹੁਤ ਧੰਨਵਾਦ। ਇਨਕਲਾਬ। ਆਲੋ।
ਵਾਹਿਗੁਰੂ ਜੀ ਕਾ ਖਾਲਸਾ।
ਸਾਰੇ ਭਰਾਵੋ ਤੇ ਭੈਣੋ, ਇਹ ਜਿੱਤ ਮੇਰੀ ਨਹੀਂ, ਸਾਡੀ ਨਹੀਂ, ਇਹ ਸਾਰੇ ਤੁਹਾਡੀ ਜਿੱਤ ਹੈ, ਇਹ ਤੁਹਾਡੇ ਸ਼ਹਿਰ ਦੀ ਜਿੱਤ ਹੈ। ਮੈਂ ਸਿਰਫ ਇੱਕ ਲਾਈਨ ਬੋਲੂੰਗਾ, ਤੁਸੀਂ SANJEEV ARORA ਜ਼ੋਰ ਦੀ ਬੋਲ ਦਿਓ। ਨਾ ਗੁੱਸਾ ਨਾ ਹੰਕਾਰ ਇਸ ਵਾਰ, SANJEEV ARORA ਇਸ ਵਾਰ। ਨਾ ਗੁੱਸਾ ਨਾ ਹੰਕਾਰ। ਹਾਂਜੀ, ਦੇਖੋ ਹੁਣ ਨਾ ਗੁੱਸਾ ਕੰਮ ਆਇਆ, ਨਾ ਹੰਕਾਰ ਕੰਮ ਆਇਆ। ਮੈਂ ਤੁਹਾਨੂੰ ਸਨਮਾਨ ਦਿੰਦਾ ਰਿਹਾ ਪਿਛਲੇ ਸੌ ਦਿਨ ਔਰ ਅੱਗੇ ਟਾਈਮ ਤੇ ਸਨਮਾਨ ਮਿਲੂਗਾ, ਤੁਹਾਡਾ ਇੱਕ ਇੱਕ ਕੰਮ ਹੋਊਗਾ। ਮੈਨੂੰ ਪ੍ਰੈਸ ਦੇ ਭਰਾ ਕਹਿੰਦੇ ਆ, ਪੁੱਛਦੇ ਆ, ਜਿੱਦਾਂ ਮਨੀਸ਼ ਜੀ ਨੇ ਕਿਹਾ, ਕਹਿੰਦੇ ਜੀ ਇਹ ਸੈਮੀ ਫਾਈਨਲ ਸੀ। ਮੈਂ ਕਿਹਾ ਜੇ ਇਹ ਸੈਮੀ ਫਾਈਨਲ ਸੀ, ਫਾਈਨਲ ਅਸੀਂ ਜਿੱਤ ਗਏ। ਫੇਰ ਕਹਿੰਦੇ ਜੀ ਇਹ ਟ੍ਰੇਲਰ ਹੈ। ਮੈਂ ਕਿਹਾ ਜੇ ਇਹ ਟ੍ਰੇਲਰ ਸੀ ਤਾਂ ਪਿਕਚਰ ਬਹੁਤ ਹੀ ਵਧੀਆ ਹਿੱਟ ਹੈ, ਸੁਪਰ ਹਿੱਟ। ਸੋ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ, ਦੋ ਪਰਿਵਾਰਾਂ ਦਾ ਸ਼ੁਕਰਗੁਜ਼ਾਰ ਹਾਂ। ਇੱਕ ਪਰਿਵਾਰ ਹੈ ਆਮ ਆਦਮੀ ਪਾਰਟੀ ਦਾ, ਜਿੱਥੇ ਉਹਨਾਂ ਨੇ ਸਾਰਿਆਂ ਨੇ ਮਿਲ ਕੇ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਅਰਵਿੰਦ ਕੇਜਰੀਵਾਲ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਜੀ ਮਾਨ ਸਾਹਿਬ, ਸਿਸੋਦੀਆ ਸਾਹਿਬ, ਪ੍ਰਧਾਨ ਜੀ ਅਮਨ ਅਰੋੜਾ ਜੀ, ਸਾਰੇ ਮੰਤਰੀ ਸਾਹਿਬਾਨ, ਐਮਪੀ, ਐਮਐਲਏ, ਕਾਉਂਸਲਰ, ਜਿਹੜੇ ਹੋਰ ਸਾਰੇ ਵਰਕਰ, ਸਾਰਿਆਂ ਨੇ ਮਿਲ ਕੇ ਲੜਾਈ ਲਿੱਤੀ। ਦੂਜੇ ਪਾਸੇ ਤੁਸੀਂ ਦੇਖਿਆ ਕਿੱਦਾਂ ਉਹ ਪਰਿਵਾਰ ਖਿੰਡਿਆ ਪਿਆ ਸੀ। ਦੂਜਾ ਪਰਿਵਾਰ ਮੇਰਾ ਆਪਣਾ ਪਰਿਵਾਰ ਹੈ, ਮੇਰੇ ਦੋਸਤ ਹੈ, ਸਾਰੇ ਲੁਧਿਆਣੇ ਵਾਸੀ ਹੈ। ਇਹਨਾਂ ਨੇ ਬਹੁਤ ਮੈਨੂੰ ਪਿਆਰ ਦਿੱਤਾ, ਮੈਂ ਸਾਰਿਆਂ ਦਾ ਤੁਹਾਡਾ ਸ਼ੁਕਰਗੁਜ਼ਾਰ ਹਾਂ। ਬੋਲੇ ਸੋ ਨਿਹਾਲ।
ਲੁਧਿਆਣਾ ਵੈਸਟ ਵਿੱਚ ਪਹੁੰਚ ਚੁੱਕੇ ਨੇ।
ਉਹਨੂੰ ਤਾਂ ਪਤਾ ਲੱਗੇ ਵੀ ਆ ਕੀ ਹੋਈ ਜਾਂਦਾ, ਥੋੜੀ ਜੀ ਤੁੜਤੜੀ ਤਾਂ ਛਿੜੇ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਆਰਾਮ ਨਾਲ ਚੱਲਣਾ, ਆਰਾਮ ਨਾਲ ਜਾਣਾ। ਇੱਕ ਮੈਂ ਹੋਰ ਬੇਨਤੀ ਕਰਦਾ, ਕਿਸੇ ਨਾਲ ਲੜਨਾ ਨਹੀਂ। ਕੱਲ ਨੂੰ ਕੋਈ ਸੋਸ਼ਲ ਮੀਡੀਆ ਤੇ ਕਿਸੇ ਦਾ ਜਵਾਬ ਨਹੀਂ ਦੇਣਾ, ਐਵੇਂ ਸੋਸ਼ਲ ਨਹੀਂ ਦੇਣਾ, ਐਵੇਂ ਸੋਸ਼ਲ ਮੀਡੀਆ ਤੇ ਕਮੈਂਟਾਂ 'ਚ ਨਾ ਲੜ ਪਿਓ। ਜੇ ਜੇ ਕੁਝ ਕੋਈ ਕਹੀ ਜਾਂਦਾ, ਕਹੀ ਜਾਣ ਦੋ, ਕਿਉਂਕਿ ਜਦੋਂ ਜਿਹੜਾ ਮਾੜਾ ਭਲਵਾਨ ਹੁੰਦਾ, ਜਦੋਂ ਹਾਰਦਾ ਹੁੰਦਾ ਉਹ ਦੰਦੀਆਂ ਵੱਢ ਹੁੰਦਾ, ਜਦੋਂ ਹਾਰਦਾ ਹੁੰਦਾ ਉਹ ਦੰਦੀਆਂ ਵੱਢਣ ਲੱਗ ਜਾਂਦਾ, ਕੰਨ ਤੇ ਦੰਦੀ ਵੱਢ ਲਈ ਕਦੇ ਕਿਤੇ ਨਾ। ਇਹ ਤਾਂ ਲੜਨ ਨੂੰ ਫਿਰਦੇ, ਆਪਾਂ ਕਿਉਂ ਲੜੀਏ ਵੀ? ਉਹਨੂੰ ਕਹੇ ਜੀ ਕੰਮ ਕਰਨਾ ਇਸ ਤਾਂ, ਅਸੀਂ ਤਾਂ ਜੋ ਕਰਨਾ ਇਸ ਤਾਂ ਭਾਈ ਲੋਕਾਂ ਵਾਸਤੇ ਕਰਨਾ ਹੈ, ਇਸ ਤਾਂ ਭਾਈ ਲੋਕਾਂ ਵਾਸਤੇ ਕਰਨਾ ਹੈ। ਜਿੰਦਾਬਾਦ, ਬਹੁਤ ਬਹੁਤ ਮੁਬਾਰਕਾਂ ਮਨੀਸ਼ ਜੀ।
बहुत बहुत धन्यवाद भाई bhagwantmann जी को, bhagwantmann जी को, सभी कार्यकर्ताओं को, सभी एमएलए, सभी मिनिस्टर, एमपीज, सबको बहुत बहुत बधाइयां, बहुत बधाइयां। इंकलाब! कल आपने इंकलाब जिंदाबाद करके जी खुश कर दिया। मैं तो दिल्ली में बैठा था कल, मैं और अरविंद केजरीवाल जी साथ में बैठे थे, खूब दिल खुश हो गया। Sanjeevarora जी को भी बहुत बहुत बधाई, एक एक कार्यकर्ता को, और सबसे ज्यादा और सबसे ज्यादा लुधियाना वेस्ट के लोगों को बहुत बहुत धन्यवाद, इतना मान, इतना प्यार, सम्मान देने के लिए। जोरदार तालियां एक बार लुधियाना वेस्ट के लोगों के लिए बजाइए। बहुत बहुत धन्यवाद, बहुत बहुत धन्यवाद, क्योंकि आपने आपने लुधियाना वेस्ट के चुनाव में केवल Sanjeevarora जी को नहीं जिताया, मान साहब की सरकार को ही आगे नहीं बढ़ाया, बल्कि केजरीवाल जी बल्कि केजरीवाल जी केजरीवाल जी ने जो जी ने जो ईमानदारी की राजनीति की शुरुआत देश में की है उसको जिताया है। जो गुंडई बदमाशी की राजनीति के खिलाफ, अहंकार की राजनीति के खिलाफ, शरीफ सज्जन लोगों को राजनीति में लाने के लिए केजरीवाल जी ने, मान साहब ने, सब लोगों ने जो मिशन चलाया, आज आप उस, उसको जिताया है। इसलिए लुधियाना वेस्ट के लोगों का बहुत बहुत धन्यवाद। और इसलिए भी धन्यवाद, मैं जब चुनाव प्रचार में घूमता था तो कई पत्रकार मुझसे पूछते थे, मनीष जी ये सेमीफाइनल है? तो मैं कहना चाहता हूं सेमीफाइनल तो जीत लिया, अब फाइनल की बारी है, सेमीफाइनल। और आप देखो दो हज़ार बाईस में दो हज़ार बाईस में जब पूरे पंजाब में आंधी चल रही थी आम आदमी पार्टी की, तब जितने वोटों से लुधियाना वेस्ट की सीट जीती थी उससे दोगुने मार्जिन से आपने लुधियाना वेस्ट की सीट जीती है, दोगुने मार्जिन से। यानी कि दो हज़ार बाईस में आंधी आई थी, कल केजरीवाल जी ने कहा है कि दो हज़ार बाईस में आंधी आई थी, अभी सेमीफाइनल तूफान की स्पीड से जीता है और पंजाब में रॉकेट की स्पीड से काम होंगे और दो हज़ार सत्ताईस में तूफान की स्पीड से जीत आएगी। तूफान की तैयारी करो, तूफान की तरह से जीतने की तैयारी करो, लेकिन लेकिन सारे कार्य लेकिन सारे कार्यकर्ताओं को, एमएलए को, मिनिस्टर्स को, सबको मेरी रिक्वेस्ट है कि डेढ़ दो साल अभी पंजाब की जनता की इतनी सेवा करनी है। और जो लोग जिन लोगों ने नशे का बीज पंजाब में बोया है उनको तो जनता ने उखाड़ दिया, नशे को उखाड़ मार दिया। नशे को उखाड़ने की जिम्मेदारी हमारी, आपकी, आम आदमी पार्टी की, हमारी सरकार की है। सबको मेहनत करनी है। पंजाब को नशा मुक्त बनाए बिना चैन नहीं लेंगे, सोएंगे नहीं, दिन रात एक करके करेंगे। करेंगे कि नहीं करेंगे? हाथ उठा के बताओ। पंजाब को नशा मुक्त बनाने के लिए केजरीवाल जी ने और मान साहब ने जो मिशन छेड़ रखा है उसको ठंडा नहीं पड़ने देंगे, उसको फिर से शुरू करेंगे और गांव-गांव तक एक एक गांव को नशा मुक्त बनाएंगे। पंजाब के एक एक बच्चे को शानदार एजुकेशन दिलवाएंगे, इसके लिए सरकार बनाई थी। पंजाब के एक एक गांव में एक एक किसान को मान साहब की नीतियों का फायदा पहुंचाएंगे, इसके लिए सरकार बनाई थी। तो अब सरकार तो बन गई है, एमएलए साहब भी बन गए हैं, लुधियाना वेस्ट ने जिता के भेज दिया है। अब अगला बारी है हम सब लोगों की कि मिलके काम करेंगे और अब की बार फाइनल की तैयारी करेंगे। तैयार हैं? इंकलाब बोले सो निहाल। बहुत बहुत धन्यवाद।
ਹੁਣ ਮੈਂ ਬੇਨਤੀ ਕਰੂੰਗਾ ਸਾਡੇ ਚਾਲੂ ਕਰਾ ਦੇ, ਚਾਲੂ ਕਰਾ ਦੇ। ਮਾਨਯੋਗ ਅਰੋੜਾ ਸਾਹਿਬ, ਇਹਨੂੰ ਚਾਲੂ ਕਰਾ ਦੇ ਯਾਰ।
ਮਾਈਕ ਬੰਦ ਹੋ।
ਹੈਲੋ, ਇਹ ਇਨਕਲਾਬ, ਆਮ ਆਦਮੀ ਪਾਰਟੀ। ਬਹੁਤ ਹੀ ਪਰਮ ਤੇ ਸਤਿਕਾਰਯੋਗ ਲੁਧਿਆਣਾ ਵੈਸਟ, ਲੁਧਿਆਣਾ ਔਰ ਸਮੁੱਚੇ ਪੰਜਾਬ ਦੇ ਵਿੱਚੋਂ ਪਹੁੰਚੇ ਮੇਰੇ ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਕਿ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਹ ਸ਼ਾਨਦਾਰ ਜਿੱਤ ਹੈ ਜਿਹੜੀ ਉਹ ਦਰਜ ਕੀਤੀ ਹੈ। ਔਰ ਮਾਨ ਸਾਹਿਬ ਦੇ ਔਰ ਸਿਸੋਦੀਆ ਸਾਹਿਬ ਦੇ ਬੋਲਣ ਤੋਂ ਬਾਅਦ ਕੁਝ ਰਹਿ ਨਹੀਂ ਜਾਂਦਾ, ਹਾਥੀ ਦੀਆਂ ਪੈੜਾਂ ਸਾਰੀਆਂ ਪੈੜਾਂ ਆ ਜਾਂਦੀਆਂ ਨੇ। ਪਰ ਮੈਂ ਇੱਕੋ ਬੇਨਤੀ ਕਰੂੰਗਾ ਕਿ ਤੁਹਾਨੂੰ ਕਿ ਇੱਕ ਬੁਲੰਦ ਆਵਾਜ਼ ਦੇ ਵਿੱਚ, ਨਾਰੇ ਦੇ ਵਿੱਚ ਮਾਨ ਸਾਹਿਬ ਨੂੰ, ਸਿਸੋਦੀਆ ਸਾਹਿਬ ਨੂੰ ਔਰ ਸਾਰੇ ਅੱਜ ਆਪਾਂ ਤਹਈਆ ਕਰੀਏ ਕਿ ਆਹ ਡੇਢ ਸਾਲ ਘਰੇ ਟਿਕ ਕੇ ਨਹੀਂ ਬੈਠਣਾ। ਇਹ ਜਿਹੜੀ ਜਿੱਤ ਅੱਜ ਇੱਥੇ ਦਰਜ ਹੋਈ ਹੈ, ਮੈਂ ਸਮਝਦਾ ਕਿ ਇਕੱਲੇ ਇੱਥੇ ਹੀ ਨਹੀਂ, ਗੁਜਰਾਤ ਦੇ ਵਿੱਚ ਵੀ ਜਿਸ ਤਰੀਕੇ ਦਾ ਕਿੱਲ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੇ ਬੀਜੇਪੀ ਔਰ ਬਾਕੀ ਵਿਰੋਧੀਆਂ ਪਾਰਟੀਆਂ ਦੇ ਵਿੱਚ ਦੀ ਛਾਤੀ ਦੇ ਵਿੱਚ ਠੋਕਿਆ, ਇਹ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਕਾਇਮ ਕਰਤਾ। ਤੇ ਇਹੀ ਜੋ ਸੈਮੀਫਾਈਨਲ ਕੱਲ ਆਪਾਂ ਜਿੱਤਿਆ, ਦੋ ਹਜ਼ਾਰ ਸਤਾਈ ਦੇ ਵਿੱਚ।
ਹਜ਼ਾਰ ਬਾਈ ਨਾਲੋਂ ਵੀ ਵੱਡੇ ਰਿਕਾਰਡ ਦੇ ਉੱਪਰ ਆਪਾਂ ਜਿੱਤ ਦਰਜ ਕਰਨੀ ਹੈ, ਤਾਂ ਕਿ ਮੁੜ ਪੰਜਾਬ ਨੂੰ ਖੁਸ਼ਹਾਲ ਤੇ ਰੰਗਲਾ ਪੰਜਾਬ ਆਪਾਂ ਤੇ ਰੰਗਲਾ ਪੰਜਾਬ ਆਪਾਂ ਆਪਾਂ ਅਰਵਿੰਦ ਜੀ ਦੀ, ਮਾਨ ਸਾਹਿਬ ਦੀ, ਸਿਸੋਦੀਆ ਸਾਹਿਬ ਦੀ ਦੀਆਂ ਨੀਤੀਆਂ ਦੇ ਉੱਪਰ ਸਾਹਿਬ ਦੀ ਦੀਆਂ ਨੀਤੀਆਂ ਦੇ ਉੱਪਰ ਚੱਲਦੇ ਆਪਾਂ ਬਣਾ ਸਕੀਏ। ਸੋ ਸਭ ਦਾ ਬਹੁਤ ਬਹੁਤ ਧੰਨਵਾਦ। ਇਨਕਲਾਬ ਆਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵੋ ਤੇ ਭੈਣੋ, ਇਹ ਜਿੱਤ ਮੇਰੀ ਨਹੀਂ, ਸਾਡੀ ਨਹੀਂ, ਇਹ ਸਾਰੇ ਤੁਹਾਡੀ ਜਿੱਤ ਹੈ, ਇਹ ਤੁਹਾਡੇ ਸ਼ਹਿਰ ਦੀ ਜਿੱਤ ਹੈ। ਮੈਂ ਸਿਰਫ ਇੱਕ ਲਾਈਨ ਬੋਲੂੰਗਾ, ਤੁਸੀਂ SANJEEV ARORA ਜ਼ੋਰ ਦੀ ਬੋਲ ਦਿਓ, SANJEEV ARORA ਜ਼ੋਰ ਦੀ ਬੋਲ ਦਿਓ। ਨਾ ਗੁੱਸਾ ਨਾ ਹੰਕਾਰ ਇਸ ਵਾਰ, SANJEEV ARORA ਇਸ ਵਾਰ, ਨਾ ਗੁੱਸਾ ਨਾ ਹੰਕਾਰ। ਹਾਂਜੀ, ਦੇਖੋ ਹੁਣ ਨਾ ਗੁੱਸਾ ਕੰਮ ਆਇਆ, ਨਾ ਹੰਕਾਰ ਕੰਮ ਆਇਆ, ਆਇਆ ਨਾ ਹੰਕਾਰ ਕੰਮ ਆਇਆ। ਮੈਂ ਤੁਹਾਨੂੰ ਸਨਮਾਨ ਦਿੰਦਾ ਰਿਹਾ, ਤੁਹਾਨੂੰ ਸਨਮਾਨ ਦਿੰਦਾ ਰਿਹਾ ਪਿਛਲੇ ਸੌ ਦਿਨ, ਔਰ ਅੱਗੇ ਟਾਈਮ ਤੇ ਸਨਮਾਨ ਮਿਲੂਗਾ, ਤੁਹਾਡਾ ਇੱਕ ਇੱਕ ਕੰਮ ਹੋਊਗਾ। ਮੈਨੂੰ ਪ੍ਰੈਸ ਦੇ ਭਰਾ ਕਹਿੰਦੇ ਆ, ਪੁੱਛਦੇ ਆ, ਜਿੱਦਾਂ ਪੁੱਛਦੇ ਆ ਜਿੱਦਾਂ ਮਨੀਸ਼ ਜੀ ਨੇ ਕਿਹਾ, ਕਹਿੰਦੇ ਜੀ ਇਹ ਸੈਮੀ ਫਾਈਨਲ ਸੀ। ਮੈਂ ਕਿਹਾ ਜੇ ਫਾਈਨਲ ਸੀ, ਮੈਂ ਕਿਹਾ ਜੇ ਸੈਮੀ ਫਾਈਨਲ ਸੀ, ਫਾਈਨਲ ਅਸੀਂ ਜਿੱਤ ਗਏ, ਜਿੱਤ ਗਏ। ਫੇਰ ਕਹਿੰਦੇ ਜੀ ਇਹ ਟ੍ਰੇਲਰ ਹੈ। ਮੈਂ ਕਿਹਾ ਜੇ ਇਹ ਟ੍ਰੇਲਰ ਸੀ ਤਾਂ ਪਿਕਚਰ ਬਹੁਤ ਹੀ ਵਧੀਆ ਹਿੱਟ ਹੈ, ਸੁਪਰ ਹਿੱਟ। ਸੋ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਆ, ਸਾਰਿਆਂ ਦਾ ਸ਼ੁਕਰਗੁਜ਼ਾਰ ਆ, ਦੋ ਪਰਿਵਾਰਾਂ ਦਾ ਸ਼ੁਕਰਗੁਜ਼ਾਰ ਆ। ਇੱਕ ਪਰਿਵਾਰ ਹੈ ਆਮ ਆਦਮੀ ਪਾਰਟੀ ਦਾ, ਜਿੱਥੇ ਉਹਨਾਂ ਨੇ ਸਾਰਿਆਂ ਨੇ ਮਿਲ ਕੇ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਅਰਵਿੰਦ ਕੇਜਰੀਵਾਲ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਜੀ ਮਾਨ ਸਾਹਿਬ, ਸਿਸੋਦੀਆ ਸਾਹਿਬ, ਪ੍ਰਧਾਨ ਜੀ ਅਮਨ ਅਰੋੜਾ ਜੀ, ਸਾਰੇ ਮੰਤਰੀ ਸਾਹਿਬਾਨ, ਐਮਪੀ, ਐਮਐਲਏ, ਕਾਉਂਸਲਰ, ਜਿਹੜੇ ਹੋਰ ਸਾਰੇ ਵਰਕਰ, ਸਾਰਿਆਂ ਨੇ ਮਿਲ ਕੇ ਲੜਾਈ ਲਿੱਤੀ। ਦੂਜੇ ਪਾਸੇ ਤੁਸੀਂ ਦੇਖਿਆ ਕਿੱਦਾਂ ਉਹ ਪਰਿਵਾਰ ਖਿੰਡਿਆ ਪਿਆ ਸੀ। ਦੂਜਾ ਪਰਿਵਾਰ ਮੇਰਾ ਆਪਣਾ ਪਰਿਵਾਰ ਹੈ, ਮੇਰੇ ਦੋਸਤ ਹੈ, ਸਾਰੇ ਲੁਧਿਆਣੇ ਵਾਸੀ ਹੈ। ਇਹਨਾਂ ਨੇ ਬਹੁਤ ਮੈਨੂੰ ਪਿਆਰ ਦਿੱਤਾ, ਮੈਂ ਸਾਰਿਆਂ ਦਾ ਤੁਹਾਡਾ ਸ਼ੁਕਰਗੁਜ਼ਾਰ ਹਾਂ। ਬੋਲੇ ਸੋ ਨਿਹਾਲ।
ਰੰਗ ਦੇ ਬਸੰਤੀ।